ਨਗਰ ਕਾਉਂਸਲ ਦੇ ਰਪਾ ਪਰਨਾਨ ਕਤੇ ਕਰਮਚਾਰੀਆਂ ਵੱਲੋਂ ਕੀਤਾ ਗਿਆ ਰੋਸ ਮੁਜ਼ਾਰਾ ਤਨਖਾਹਾਂ ਨਾ ਮਿਲਣ ਤੇ ਸੋਮਵਾਰ ਤੋਂ ਬੈਠੇ ਹਨ ਹੜਤਾਲ ਤੇ ਕੂੜਿਆਂ ਦੇ ਥਾਂ ਥਾਂ ਤੇ ਢੇਰ ਲੱਗਣ ਕਾਰਨ ਸ਼ਹਿਰ ਵਾਸੀ ਪਰੇਸ਼ਾਨ ਤੇਰਾ ਬੱਬਾ ਨਾਨਕ ਨਗਰ ਕੌਂਸਲ ਦੇ ਕਰਮਚਾਰੀਆਂ ਨੂੰ ਪਿਛਲੇ 4 ਮਹੀਨਿਆਂ ਤੋਂ ਤਨਖਾਹਾਂ ਨਹੀਂ ਮਿਲੀਆਂ ਜਿਸ ਕਾਰਨ ਉਹ ਸੋਮਵਾਰ ਤੋਂ ਹੜਤਾਲ ਤੇ ਬੈਠੇ ਹਨ ਅਤੇ ਉਹਨਾਂ ਵੱਲੋਂ ਲਗਾਤਾਰ ਰੋਸ ਧਰਨਾ ਦਿੱਤਾ ਜਾ ਰਿਹਾ ਹੈ ਤੇ ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਦੀਆਂ ਪਿਛਲੇ 4 ਮਹੀਨੇ ਦੀ ਬਕਾਇਆ ਤਨਖਾਹਾਂ ਦਿੱਤੀਆਂ ਜਾਣ ਸਫਾਈ ਕਰਮਚਾਰੀਆਂ ਤੇ ਹੜਤਾਲ ਤੇ ਜਾਣ ਕਾਰਨ ਡੇਰ ਬੱਬਾ ਨਾਨਕ ਦੀ ਜਗ੍ਹਾ ਜਗ੍ਹਾ ਤੇ ਕੂੜੇ ਦੇ ਢੇਰ ਲੱਗਣੇ ਸ਼ੁਰੂ ਹੋ ਗਏ ਜਿਸ ਨਾਲ ਜਿੱਥੇ ਸ਼ਹਿਰ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਪਵਿੱਤਰ ਧਰਤੀ ਹੈ ਉੱਤੇ ਹਜ਼ਾਰਾਂ ਸ਼ਰਧਾਲੂ ਵੀ ਇੱਥੇ ਆਉਂਦੇ ਹਨ ਅਤੇ ਗੰਦਗੀ ਤਾਂ ਡੇਰਾ ਬਾਬਾ ਬਨਾਨਕ ਕਰਪੰਤਾ ਜਾ ਰਿਹਾ ਹੈ ਜਿਸ ਨਾਲ ਲੋਕ ਡਟੇ ਪਰੇਸ਼ਾਨ ਅਤੇ ਦੁਖੀ ਹਨ ਸਫਾਈ ਸੇਵਕਾਂ ਨੇ ਮੰਗ ਕੀਤੀ ਹੈ ਜਦ ਤੱਕ ਉਹਨਾਂ ਦੀਆਂ ਤਨਖਾਹਾਂ ਨਹੀਂ ਦਿੱਤੀਆਂ ਜਾਂਦੀਆਂ ਤਦ ਤੱਕ ਉਹਨਾਂ ਦਾ ਸੰਘਰਸ਼ ਜਾਰੀ ਰਹੇਗਾ ਇਸ ਸਬੰਧੀ ਡੇਰਾ ਬਾਬਾ ਬਨਾਨਕ ਨਗਰ ਕਾਉਂਸਲ ਦੇ ਕਾਰਜਾਤਮਕ ਅਫਸਰ શ્રી ਅਰਨ ਕੁਮਾਰ ਨਾਲ ਵੀ ਗੱਲਬਾਤ ਕੀਤੀ ਤੇ ਉਹਨਾਂ ਨੇ ਵੀ ਆਪਣਾ ਪੱਖ ਮੀਡੀਆ ਸਾਹਮਣੇ ਰੱਖਿਆ ਮੈਂ ਪ੍ਰੇਮਨਾਥ ਸਫਾਈ ਯੂਨੀਅਨ ਸਫੇਕ ਸਫਾਈ ਸੇਵਕ ਜੁਨੀਆ ਪ੍ਰਧਾਨ ਪ੍ਰੇਮਨਾਥ ਆਪਾਂ ਆਪਣੀਆਂ ਤਨਖਾਹਾਂ ਸੰਬੰਧੀ ਆਪਣੀਆਂ ਹੜਤਾਲ ਕੀਤੀ ਹੈ ਜੀ 4 ਮਹੀਨੇ ਹੋ ਗਏ ਕਿ ਇਹਦੇ 6 ਮਹੀਨੇ ਹੋ ਗਏ ਕਿ ਇਹਦੇ 5 ਮਹੀਨੇ ਹੋ ਗਏ ਤਨਖਾਵਾਂ ਇੱਥੋਂ ਤੱਕ ਕਿ 9-9 ਮਹੀਨੇ ਵੀ ਹੋ ਗਏ ਆਪਣੇ ਜੈ ਸਾਹਿਬ ਨੇ ਉਹਨਾਂ ਦੀ ਤਨਖਾਵਾਂ ਨੂੰ 9 ਮਹੀਨੇ ਹੋ ਗਏ ਆਪਾਂ ਇਹਨਾਂ ਨੂੰ ਜਦੋਂ ਆ ਕੇ ਕਹਿੰਦਾ ਉਦੋਂ ਆ ਕੇ ਲਾਰਾ ਲਾਉਂਦੇ ਅੱਜ ਮਿਲ ਜਾਂਦੀ ਕੱਲ ਮਿਲ ਜਾਂਦੀ ਇਸ ਕਰਕੇ ਸਾਡੇ ਘਰਾਂ 'ਚ ਅੱਜ ਯਾਰਾ ਬੜੀ ਮੁਸ਼ਕਲ ਹੋ ਰਹੀ ਹੈ ਜੀ ਨਾ ਕੋਈ ਬੱਚਿਆਂ ਦੀਆਂ ਫੀਸਾਂ ਤਰਣੀਆਂ ਨਾ ਕੋਈ ਬੱਤੀ ਦਾ ਬਿੱਲ ਨਾ ਕੋਈ ਘਰ ਦੇ ਖਰਚੇ ਨਾ ਕੋਈ ਸਬਾਈ ਵਾਲਾ ਕੋਈ ਵੀ ਕੁਝ ਵੀ ਖਰਚਾ ਨਹੀਂ ਆੜਾ ਬਿਲਕੁਲ ਬੇਕਾਰ ਹੋ ਗਏ ਬਹਿ ਗਏ ਜਦੋਂ ਤਨਖਾਵਾਂ ਹੀ ਨਹੀਂ ਤਾਂ ਕੰਮ ਕਿੱਥੋਂ ਸਾਡੇ ਚੱਲਨੇ ਆ ਨਾ ਕੋਈ ਰਾ ਆਪਣਾ ਦਫਤਰ ਦੇ ਕੇ ਹੜਤਾਲ ਕਰਕੇ ਬੈਠੇ ਦਿਆਂ ਸਾਨੂੰ ਮਤਲਬ ਵੀ ਸਾਡੀਆਂ ਤਨਖਾਹਾਂ ਦੇਣਾ ਸਾਡੇ ਵੱਲੋਂ ਹੁਣੇ ਕੰਮ ਕਰਾਉਣਾ ਆਪਾਂ ਕੰਮ ਕਰਨ ਨੂੰ ਤਿਆਰ ਆ ਅੱਜ ਕਿੰਨੇ ਦਿਨ ਹੋ ਗਏ ਹੜਤਾਲ ਤਿੰਨ ਦਿਨ ਹੋ ਗਿਆ ਨਾ ਤੇ ਕਿਹਨੇ ਆ ਕੇ ਸਾਡੀ ਬਾਤ ਪੁੱਛੀ ਹੈ ਨਾ ਕਿਹਨੇ ਆ ਕੇ ਸਾਨੂੰ ਕਿਹਾ ਵੀ ਕਿਉਂ ਬੈਠੇ ਹੋ ਕੀ ਗੱਲ ਆ ਕੋਈ ਗੱਲਬਾਤ ਨਹੀਂ ਆਦਰਵਾਇਸ ਤੁਹਾਨੂੰ ਤਨਖਾਹਾਂ ਅਜ ਨਹੀਂ ਮਿਲਦੀਆਂ ਤੇ ਫਿਰ ਸਾਡਾ ਕੰਮ ਇਦਾਂ ਹੀ ਚੱਲੇਗਾ ਜਿ 바ੰਦੀ ਦੇ ਕੇ ਕੰਮ ਕੀ ਮੰਗ ਕਰਦੇ ਹਾਂ ਨੂੰ ਇਹ ਹੋਏ ਪੰਜਾਬ ਸਰਕਾਰ ਤੋਂ ਮੰਗ ਮੰਗੇ ਆਪਣੇ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਵੀ ਸਾਡੀਆਂ ਤਨਖਾਹਾਂ ਦੇਣ ਤੇ ਆਪਾਂ ਕੰਮ ਕਰੀਏ ਸਾਨੂੰ ਕੋਈ ਐਸੇ ਆਪਣੀ ਖੁਸ਼ੀ ਨਾਲ ਕੋਈ ਫੰਡ ਦਾ ਕੋਈ ਪੀਐਫ ਦਾ ਇੱਕ ਸਾਡਾ ਪੀਐਫ ਕਟਣ ਦੇ ਜੇ ਉਹਦਾ ਸਾਨੂੰ ਇਸ ਖਾਤੇ ਦਾ ਪਤਾ ਹੀ ਨਹੀਂ ਸਾਨੂੰ ਵੀ ਆ ਬੜਾ ਪੀਪੀਐਫ ਫੰਡ ਕਟਣ ਦੇ ਕਿੱਥੇ ਰੱਖਣ ਦੇ ਕਿੱਥੇ ਨਹੀਂ ਬਾਬਾ ਨਾਨਕ ਸਾਰੇ ਜੋ মিডিਆ ਹੈਗੇ ਨੇ ਪ੍ਰੈਸ ਰਿਪੋਰਟਰ ਸਾਰਿਆਂ ਤਨਮਾਦ ਕਰਦਾ ਹਾਂ ਅੱਜ ਸਾਡੇ ਡੇਰਾ ਬਾਬਾ ਨਾਨਕ ਨਗਰ ਕੌਂਸਲ ਦੀ ਤੀਸਰੇ ਦਿਨ ਵਿੱਚ ਹੜਤਾਲ ਜਿਹੜੀ ਸ਼ੁਰੂ ਹੋ ਗਈ ਉਹਦਾ ਮੁੱਖ ਕਾਰਨ ਕੀ ਹੈ ਕਿ ਮਲਾਜਮਾਂ ਨੂੰ ਤਨਖਾਹਾਂ ਮਿਲਦੀਆਂ ਨਹੀਂ ਬਹੁਤ ਲੇਟ ਮਿਲਦੀਆਂ ਨੇ ਜੇ ਕਈਆਂ ਦੀਆਂ ਤਨਖਾਹਾਂ ਤੇ ਜਿਹੜੇ ਸੀਨੀਅਰ ਜਿਹੜੇ ਹੈਗੇ ਨੇ ਨਾ ਮਲਾਜਮ ਉਹਨਾਂ ਦੀਆਂ ਨੋ ਨੋ ਮਹੀਨੇ ਤਨਖਾਹਾਂ ਕਿਹਦੀ 4 ਮਹੀਨੇ ਦੀਆਂ ਤੁਹਾਡੀਆਂ ਕਿ ਕਈਆਂ ਦੀ ਤਿੰਨ ਤਿੰਨ ਮਹੀਨੇ ਦੀਆਂ ਨੇ ਟਾਈਮ ਸਿਰ ਤਨਖਾਹਾਂ ਨਹੀਂ ਮਿਲਦੀਆਂ ਸਾਡਾ EPF ਵੀ ਨਹੀਂ ਜਮ੍ਹਾਂ ਹੋ ਰਿਹਾ ਮੈਂ ਖਾਸ ਕਰਕੇ ਮੇਰਾ ਤੇ 15 16 ਸਾਲ ਦਾ EPF ਮੈਨੂੰ ਨਾ ਦੇ ਕੋਈ ਕਾਊਂਟ ਨੰਬਰ ਮਿਲਿਆ ਕਿਦਾ ਕਿੱਥੇ ਜਮ੍ਹਾਂ ਹੋ ਰਿਹਾ ਹੋਰ ਵੀ ਪੁੱਛ ਸਫਾਈ ਕਰਮਚਾਰੀ ਨੇ ਸੀਵਰੇਜ ਵਾਲੇ ਨੇ ਕਿਸੇ ਦਾ ਵੀ ਨਹੀਂ ਜਿਹੜੇ ਪੱਕੇ ਮਿਲਾਇਆ ਉਹਨਾਂ ਦਾ PF ਦਾ ਵੀ ਨਹੀਂ ਪਤਾ ਉਹਦਾ ਕੱਟ ਲੈਂਦੇ ਨੇ ਕੱਟ ਕੱਟ ਲੈਂਦੇ ਨੇ ਪਰ ਸਾਡੇ ਵੋਚਰਾਂ 'ਚ ਕੱਟਿਆ ਜਾਂਦਾ ਪਰ ਸਾਨੂੰ ਅਜ ਤੱਕ ਪਤਾ ਨਹੀਂ ਲੱਗਾ ਕਿਹੜਾ ਕਾਊਂਟ ਹੈ ਕਿੱਥੇ EPF ਜਾ ਰਿਹਾ ਸਾਨੂੰ ਜੇ ਲੋਡ ਪਵੇ ਤਾਂ ਕਿੱਥੋਂ ਪੈਸੇ ਲਾਵਾਂਗੇ ਤਨਖਾਹਾਂ ਦੇ ਅਸੀਂ ਬੜਾ ਬੁਰਾ ਹੀ ਹ ਕਿ ਸਾਨੂੰ ਨਗਰ ਕੌਂਸਲ ਡੇਰਾ ਬਾਬਾ ਨਾਨਕ ਨੂੰ ਕੋਈ 7-8 ਲੱਖ ਰੁਪਏ ਮਹੀਨੇ ਦਾ ਵੈਟ ਆਪਣੇ ਤੌਰ ਤੇ ਭੇਜਿਆ ਜਾਵੇ ਤਾਂ ਜੋ ਹੜਤਾਲ ਦੀ ਸਥਿਤੀ ਨਾ ਹੋਵੇ ਤੇ ਸਾਨੂੰ ਸਮੇਂ ਸਿਰ ਤਨਖਾਹ ਮਿਲਨੀ ਚਾਹੀਦੀਆਂ ਨੇ ਮੈਂ ਸੁਵਿੰਦਰ ਸਿੰਘ ਡੇਰਾ ਬਾਬਾ ਨਗਰ ਨਗਰ ਕੌਂਸਲ ਡੇਰਾ ਬਾਬਾ ਨਾਨਕ ਦੇ ਸਫਾਈ ਕਰਮਚਾਰੀਆਂ ਸਾਨੂੰ ਪਿਛਲੇ 3-4 ਮਹੀਨਿਆਂ ਤੋਂ ਤਨਖਾਹਾਂ ਨਾ ਮਿਲਣ ਕਾਰਨ ਸਾਡੀ ਜਿਹੜੀ ਹੜਤਾਲ ਚੱਲਦੀ ਆ ਇਹਨਾਂ ਨੂੰ ਬੇਨਤੀ ਆ ਕਿ ਸਾਡੀਆਂ ਤਰਖਾਹਾਂ ਵਾ ਦੇ ਦੇਣਾ ਅਸੀਂ ਅੱਜ ਹੀ ਕੰਮ ਚਾਲੂ ਕਰ ਦਨੇ ਆ ਸਾਡੇ ਘਰਾਂ ਦੀਆਂ ਬਹੁਤ ਮਜਬੂਰੀਆਂ ਆ ਸਾਡੇ ਘਰਾਂ ਦੀਆਂ ਬਹੁਤ ਮਜਬੂਰੀਆਂ ਸਨ ਇਹਦੇ ਕਰਕੇ ਅਸੀਂ ਕੰਮ ਨਹੀਂ ਕਰ ਰਹੇ ਸਸੀਗਲ ਜੀ ਮੈਂ ਰਿਸਪੌਂਸ ਸੀ ਸਰ ਸਾਡੀਆਂ ਮਜਬੂਰੀਆਂ ਆ ਕਿ ਸਾਨੂੰ ਤਨਖਾਹਾਂ ਨਹੀਂ ਮਿਲ ਰਹੀਆਂ 3-4 ਮਹੀਨੇ ਤੋਂ ਨਾ ਸਾਡਾ ਪੀਐਫ ਪੈ ਰਿਹਾ ਏ ਤੇ ਉਧਰੋਂ ਦੇਂਦਿਆਰ ਵੀ ਆ ਗਏ ਨੇ ਵੱਡਾ ਦਿਨ ਆ ਗਿਆ ਨਵਾਂ ਸਾਲ ਆ ਗਿਆ ਸਾਡੀਆਂ ਮੁਸ਼ਕਲਾਂ ਇਹ ਵੀ ਸਾਡੇ ਘਰਾਂ ਦੀ ਗੁਜ਼ਾਰੇ ਨਹੀਂ ਚੱਲਦੇ ਇਹ ਕਰਕੇ ਸਾਨੂੰ ਤਨਖਾਹਾਂ ਦਿੱਤੀਆਂ ਜਾਣ ਮੈਂ ਬਹੁਤ ਅਨੁਵਰਤ ਰਿਹਾ ਪਰ ਇਹ ਤੁਹਾਨੂੰ ਨਹੀਂ ਮਿਲਦੀ ਕੀ ਅਗਲਾ ਪ੍ਰੋਸੈਸ ਹੈ ਅਗਲਾ ਪ੍ਰੋਸੈਸ ਸਾਰਾ ਅੱਡੀ ਲੰਮੀ ਸਮੇਂ ਤੋਂ ਹਰਤਾਲ ਚੱਲੂਗੀ ਜੀ